ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ। ਰਾਜਪੁਰੇ ਦਾ ਬਣ ਗਿਆ ਹੀਰੋ। ਨੰਨੇ ਨੇ ਜਦੋਂ ਝੰਡਾ ਚੱਕਿਆ, ਸਾਰੇ ਰੱਖ ਦਿੱਤੇ, ਸਾਰੇ ਰੱਖ ਦਿੱਤੇ, ਸਾਰੇ ਰੱਖ ਦਿੱਤੇ ਕਰਕੇ ਜ਼ੀਰੋ। ਨੰਨੇ ਨੇ ਜਦੋਂ ਝੰਡਾ ਚੱਕਿਆ, ਸਾਰੇ ਰੱਖ ਦਿੱਤੇ ਕਰਕੇ ਜ਼ੀਰੋ। ਨੰਨੇ ਨੇ ਜਦੋਂ ਝੰਡਾ ਚੱਕਿਆ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ।
ਛਾ ਗਿਆ ਨੰਨਾ, ਵੱਡੇ ਵੱਡਿਆਂ ਦੀ ਨੀਂਦ ਹਰਾਮ ਕਰ ਗਿਆ ਨੰਨਾ। तरुण जी को जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
तरुण जी को जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮਹਿੰਦਰ ਜੀ को जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮਹਿੰਦਰ ਜੀ को जय श्री राਮ।
ਜੈ ਸ਼੍ਰੀ ਰਾਮ।
ਹੋ ਨੰਨੇ ਨੂੰ ਸਭ ਗਲੇ ਨਾਲ ਲਾਉਂਦੇ, ਪੂਰਾ ਆਪਣਾ ਪਿਆਰ ਜਤਾਉਂਦੇ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਹੋ ਤੇਰੇ ਨਾਲ ਹਾਂ ਸੁਣ ਲੈ।
ਮੈਂ ਤਾਂ ਕਹਿ ਰਿਹਾ ਵੀਰ ਜੀ ਨੂੰ, ਮੈਂ ਕਿਹਾ ਬਹੁਤ ਵਧੀਆ ਗੱਲ
ਇਹ ਜਿਹੇ ਬੰਦੇ, ਇਮਾਨਦਾਰ ਬੰਦੇ ਦੀ ਲੋੜ ਹੈ।
ਜ਼ਰੂਰ ਆਸ਼ੀਰਵਾਦ ਸਾਡਾ ਹੈਗਾ। ਅਸੀਂ ਆਪਣੇ ਵੋਟਰ ਨੂੰ, ਆਪਣੇ ਸਪੋਰਟਰ ਨੂੰ, ਆਪਣੇ ਸਾਰਿਆਂ ਨੂੰ ਕਹਾਂਗੇ ਨੰਨਾ ਜੀ ਨੂੰ ਵੋਟ ਪਾਓ ਤੇ ਇਹਨਾਂ ਨੂੰ ਕਾਮਯਾਬ ਕਰੋ। ਬਾਕੀ ਹਾਰ ਜਿੱਤ ਤਾਂ ਦੇਖੋ ਪ੍ਰਭੂ ਦੇ ਹੱਥ ਵਿੱਚ ਹੈਗਾ। ਮਨ ਇਹਨਾਂ ਦਾ ਸਾਫ਼ ਹੈਗਾ, ਇਹਨਾਂ ਨੂੰ ਸਪੋਰਟ ਕਰੋ।
ਜੀ, ਮੈਦਾਨ ਦੇ ਵਿੱਚ ਤਾਂ ਖਿਲਾੜੀ ਉਤਰਦੇ ਨੇ, ਅਨਾੜੀ ਕਦੇ ਨਹੀਂ ਉਤਰਦੇ। ਇਹਨਾਂ ਨੇ ਬਹੁਤ ਵੱਡੀ ਗੱਲ ਹੈ ਕਿ ਇਹ ਮੈਦਾਨ ਦੇ ਵਿੱਚ ਉਤਰੇ ਨੇ। ਅਸੀਂ ਕਹਾਂਗੇ ਵੀ ਰੱਬ ਦੇ ਅੱਗੇ ਦੁਆ ਹੈ ਕਿ ਇਹ ਵੀ ਸਪੋਰਟ ਨਾਲ ਪੂਰੇ ਬਹੁਮਤ ਨਾਲ ਜਿੱਤਣ।
ਸਾਨੂੰ ਬਹੁਤ ਅੱਛਾ ਲੱਗਿਆ, ਅਸੀਂ ਇਹਨਾਂ ਦੇ ਨਾਲ ਹਾਂ, ਅਸੀਂ ਜ਼ਰੂਰ ਦੇਵਾਂਗੇ ਸਪੋਰਟ, ਵੋਟ ਇਹਨਾਂ ਨੂੰ। ਮੈਂ ਕਹਿ ਰਹੀ ਹਾਂ ਕਿ ਇਹਨਾਂ ਨੇ ਹਿੰਮਤ ਕੀਤੀ ਹੈਗੀ ਹੈ। ਇੱਕ ਗਰੀਬ ਬੰਦਾ ਜਾਂ ਕੋਈ ਐਵੇਂ ਬੰਦਾ, ਆਮ ਬੰਦਾ ਹਿੰਮਤ ਨਹੀਂ ਕਰ ਸਕਦਾ ਹੈਗਾ ਵੋਟ ਵਿੱਚ ਖੜਨ ਵਾਸਤੇ। ਇਹਨਾਂ ਨੇ ਬਹੁਤ ਹਿੰਮਤ ਕੀਤੀ, ਸਾਡੀ ਪੂਰੀ ਵੋਟ ਇਹਨਾਂ ਦੇ ਨਾਲ, ਸਪੋਰਟ ਹੈ ਪੂਰਾ ਲੇਡੀਜ਼ ਦਾ ਵੀ, ਸਭ ਦਾ। ਅਸੀਂ ਜ਼ਰੂਰ ਇਹਨਾਂ ਨੂੰ ਵੋਟ ਦੇਵਾਂਗੇ।
ਹਾਂ, ਅਸੀਂ ਤੁਹਾਡੀ ਮੂਵੀ ਦੇਖੀ ਹੈਗੀ।
ਹਾਂਜੀ, ਹਾਂਜੀ, ਕੀ ਕਹਿ ਰਹੇ ਹੋ?
ਤੁਹਾਡੇ ਮੋਬਾਈਲਾਂ ਤੇ ਇਹਨਾਂ ਦੀ ਉਹ ਦੇਖੀ ਹੈਗੀ, ਅਸੀਂ ਉਹਨਾਂ ਕਰਕੇ ਵੀ ਥੋੜਾ ਸਾਨੂੰ ਤਾਂ ਪਤਾ ਲੱਗਿਆ ਕਿ ਨੰਨੇ ਜੀ ਸਾਡੇ।
ਨੰਨਿਆ, ਇਹ ਸਾਰੇ ਵਿਸ਼ਵਾਸ ਦਵਾਉਂਦੇ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ।
हम नहीं तोड़ेंगे, तोड़ेंगे दम मगर ਨੀਟੂ ਭਾਜੀ ਤੁਹਾਡਾ ਸਾਥ ਨਾ ਛੋੜेंगे। ਸਰਦਾਰਾਂ ਦੇ ਦਿਲ ਬਹੁਤ ਖੁੱਲ੍ਹੇ ਹੁੰਦੇ ਆ, ਉਹਨਾਂ ਨੂੰ ਪਤਾ ਗਰੀਬ ਬੰਦਾ ਕਿਹੜਾ ਵਾ। ਭਾਜੀ ਨੇ ਸਪੋਰਟ ਕੀਤੀ ਹੈ ਔਰ ਸਾਰਾ ਹਿੰਦੁਸਤਾਨ, ਸਾਰਾ ਭਾਰਤ ਦੇਸ਼, ਪੂਰਾ ਇੰਡੀਆ, ਸਾਡੇ ਜਿਹੜੇ ਗਰੀਬ ਭਰਾ ਖੜੇ ਆ, ਕੋਈ ਪੈਂਚਰ ਵਾਲਾ ਖੜਾ, ਕੋਈ ਚਾਹ ਵਾਲਾ ਖੜਾ, ਕੋਈ ਸਮੋਸੇ ਵਾਲਾ ਖੜਾ, ਕੋਈ ਸਾਈਕਲਾਂ ਵਾਲਾ ਖੜਾ ਵਾ, ਔਰ ਕੋਈ ਵਿਚਾਰਾ ਗਰੀਬ ਭਰਾ ਸਾਡਾ ਕਿਸਾਨ ਵੀ ਖੜਾ ਵਾ। ਔਰ ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਤੁਸੀਂ ਅੱਗੇ ਲੈ ਕੇ ਜਾਣਾ ਔਰ ਇਹੀ ਬੰਦੇ ਤੁਹਾਡੇ ਵਧੀਆ ਕੰਮ ਕਰਾ ਕੇ ਦਿਖਾਣਗੇ ਔਰ ਕੰਮ ਕਰਕੇ ਦਿਖਾਣਗੇ ਪੰਜਾਬ ਦੇ ਵਿੱਚ।
ਹੋ ਨੰਨੇ ਨੂੰ ਸਭ ਗਲ ਨਾਲ ਲਾਉਂਦੇ, ਪੂਰਾ ਆਪਣਾ ਪਿਆਰ ਜਤਾਉਂਦੇ। ਓ ਤੇਰੇ ਨਾਲ ਹਾਂ ਸੁਣ ਲੈ ਨੰਨਿਆ, ਇਹ ਸਾਰੇ ਵਿਸ਼ਵਾਸ ਦਵਾਉਂਦੇ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ, ਆ ਗਿਆ ਨੰਨਾ, ਛਾ ਗਿਆ ਨੰਨਾ, ਰਾਜਪੁਰੇ ਦਾ ਬਣ ਗਿਆ ਹੀਰੋ। ਨੰਨੇ ਨੇ ਜਦੋਂ ਝੰਡਾ ਚੱਕਿਆ, ਸਾਰੇ ਰੱਖ ਦਿੱਤੇ, ਸਾਰੇ ਰੱਖ ਦਿੱਤੇ, ਸਾਰੇ ਰੱਖ ਦਿੱਤੇ ਕਰਕੇ ਜ਼ੀਰੋ। ਨੰਨੇ ਨੇ ਜਦੋਂ ਝੰਡਾ ਚੱਕਿਆ, ਸਾਰੇ ਰੱਖ ਦਿੱਤੇ ਕਰਕੇ ਜ਼ੀਰੋ। ਨੰਨੇ ਨੇ ਜਦੋਂ ਝੰਡਾ ਚੱਕਿਆ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਓਏ ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ। ਆ ਗਿਆ ਨੰਨਾ, ਛਾ ਗਿਆ ਨੰਨਾ।